ਸਾਸ੍ਰੀਕਾਲ ਸ਼ਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ ਦੋਸਤੋ ਅੱਜ ਸਿਆਸਤ ਦੇ ਬਾਬਾ ਬੋੜ ਕਹੇ ਜਾਣ ਵਾਲੇ ਮਰਹੂਮ ਸਿਆਸਤਦਾਨ ਬਹੁਤ ਹੀ ਵੱਡੇ ਜਿਨ੍ਹਾਂ ਨੂੰ ਅੱਜ ਦੁਨੀਆ ਯਾਦ ਕਰਦੀ ਹੈ ਸਿਆਸਤ ਦੇ ਬਾਬਾ ਬੋੜ ਕਹੇ ਜਾਣ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲੋਂ ਦਾ ਅੱਜ ਜਨਮ ਦਿਨ ਹੈ ਉਹਨਾਂ ਦੇ ਜਨਮ ਦਿਨ ਮੌਕੇ ਬਾਦਲ ਪਰਿਵਾਰ ਦੇ ਵੱਲੋਂ ਪਿੰਡ ਬਾਦਲ ਦੇ ਵਿੱਚ ਇੱਕ ਬੋਤ ਜਿਹੜਾ ਲਗਾਇਆ ਗਿਆ ਉਸ ਬੋਤ ਦਾ ਜਿਹੜਾ ਉਦਘਾਟਨ ਕੀਤਾ ਗਿਆ ਸਦਾ ਹੀ ਯਾਦ ਰਣਗੇ ਬਾਦਲ ਸਾਹਿਬ ਪੂਰੇ ਹੀ ਦੇਸ਼ ਨੂੰ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਵਰਗੀ ਜਿਹੜੀ ਸਿਆਸਤ ਹੈ ਉਹ ਹਜੇ ਤੱਕ ਕਿਸੇ ਵੀ ਸਾਕਸ਼ੀ ਨੇ ਨਹੀਂ ਕੀਤੀ ਤੇ ਨਾ ਹੀ ਆਉਣ ਵਾਲੇ ਟਾਈਮ ਦੇ ਵਿੱਚ ਕਰੇਗਾ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਇੱਕ ਵੱਖਰਾ ਹੀ ਲੈਜਾ ਸੀ ਬੋਲਣ ਦਾ ਬਹੁਤ ਹੀ ਲਿਆਕਤ ਵਾਲੇ ਇਨਸਾਨ ਸਨ ਜਦੋਂ ਵੀ ਕਦੇ ਉਹ ਸਿਆਸਤ ਦੇ ਵਿੱਚ ਜਦੋਂ ਕਿਸੇ ਸंसदਪਾਵੰਨਿਆਂ ਦੇ ਅੰਦਰ ਜਾਂ ਪਾਰਲੀਮੈਂਟ ਦੇ ਅੰਦਰ ਜਾਂ ਵਿਧਾਨ ਸਭਾ ਦੇ ਅੰਦਰ ਉਹਨਾਂ ਦਾ ਪਾਸ਼ੇਂ ਤੇ ਉਹਦਾ ਜਿਹੜਾ ਅੰਦਾਜ਼ ਸੀ ਇੱਕ ਵੱਖਰਾ ਸੀ ਬਹੁਤ ਹੀ ਲਿਆਕਤ ਦੇ ਨਾਲ ਪੇਸ਼ ਆਉਂਦੇ ਸੀ ਚਾਹੇ ਵਿਰੋਧੀ ਧਿਰ ਦਾ ਕੋਈ ਜਿਹੜਾ ਮੰਤਰੀ ਹੋਵੇ ਉਸ ਨੂੰ ਬੁਲਾਣ ਦਾ ਉਸ ਨਾਲ ਗੱਲ ਕਰਨ ਦਾ ਜਿਹੜਾ ਉਹਨਾਂ ਦਾ ਢੰਗ ਤਰੀਕਾ ਵੱਖਰਾ ਹੀ ਸੀ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਰੂ ਨੂੰ ਅੱਜ ਯਾਦ ਕੀਤਾ ਜਾਂਦਾ ਆਓ ਅਸੀਂ ਤੁਹਾਨੂੰ ਦਿਖਾਉਨੇ ਆ ਕਿ ਇਹ ਜਿਹੜਾ ਬੋਤ ਹੈ ਕਿਸ ਤਰੀਕੇ ਦੇ ਨਾਲ ਪਿੰਡ ਬਾਦਲ ਦੇ ਵਿੱਚ ਲਗਾਇਆ ਗਿਆ ਉਹਨਾਂ ਦੀ ਯਾਦ ਦੇ ਵਿੱਚ ਤਾਂ ਪੂਰੇ ਬਾਦਲ ਪਰਿਵਾਰ ਦੇ ਵੱਲੋਂ ਉਹਨਾਂ ਦੀ ਜਨਮ ਦਿਹਾੜੇ ਦੇ ਉੱਪਰ ਜਿਹੜਾ ਇੱਕ ਪ੍ਰੋਗਰਾਮ ਵੀ ਕਰਾਇਆ ਗਿਆ ਇਸ ਪ੍ਰੋਗਰਾਮ ਦੇ ਵਿੱਚ ਪੂਰੇ ਪੰਜਾਬ ਦੇ ਤੇ ਦੇਸ਼ ਦੇ ਵੱਖ-ਵੱਖ ਉਹਗੇ ਸਿਆਸਤਦਾਨ ਜਿਹੜੇ ਪਹੁੰਚੇ ਰਿਏ ਇਸ ਨੂੰ ਕੇ ਸਰਦਾਰ ਸਕਰੀਬਾਦ ਸਿੰਘ ਬਾਦਲੋਂ ਨਾਂ ਨੇ ਵੀ ਬਹੁਤ ਸਾਰੀਆਂ ਅਹਿਮ ਗੱਲਾਂ ਕੀਤੀਆਂ ਨੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੀ ਗੱਲਾਂ ਸਰਦਾਰ ਸਕਰੀਬਾਦ ਸਿੰਘ ਬਾਦਲੋਂ ਦੇ ਵੱਲੋਂ ਕੀਤੀਆਂ ਨੇ ਗੁਰੂ ਮਹਾਰਾਜ ਦੇ ਪਾਵਨ ਤੇ ਪਵਿੱਤਰ ਹਸੂਰੀ ਚ ਪ੍ਰਾਜਮਨ ਗੁਰੂ ਰੂਪੀ ਸਾਧ ਸੰਗਤ ਜੀ ਫਤਿਹੱਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹਿੰਦੇ ਉਹਨਾਂ ਦੀ ਸਾਰੀ ਜ਼ਿੰਦਗੀ ਸ੍ਰੋਮਣੀ ਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ ਸਰਪ੍ਰਕਾਸ਼ ਸਿੰਘ ਜੀ ਬਾਲ ਨੇ ਜਨਮ ਦਿਹਾੜੇ ਕੇ ਆਪਾਂ ਸਾਰੇ ਇਕੱਠੇ ਹੋਇਆ ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ ਮਨਪ੍ਰੀਤ ਜੀ ਨੇ ਜਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ-ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ ਗਿਆਨੀ ਰੈਲ ਸਿੰਘ 5 ਸਾਲ ਰਹੇ ਦਵਾਰਾ ਸਿੰਘ 5 ਸਾਲ ਰਹਾ ਬੇਨ ਸਿੰਘ 5 ਸਾਲ ਰਹਾ 15 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ ਰਹਿਆ 25 ਸਾਲ ਹੋ ਗਏ ਤੇ ਹੁਣ ਭਗਵਾਨਤਮਨ 5 ਸਾਲ 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ 22 ਸਾਲ ਇੰਨਾ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕਿ ਦੱਸ ਸਕਦਾ ਤੇ ਕੋਈ ਵੀ ਲੀਡਰ ਕਿਸ ਪਾਰਟੀ ਦੇ ਹੈ ਉਹਨਾਂ ਦੀ ਸਪੀਚਾਂ ਸੁਣਨ ਨੂੰ ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਗਾਇਲ ਸਿੰਘ ਜੀ ਨੇ ਆਹ ਕੀਤੀ ਕਿਤੇ ਜ਼ਿਕਰ ਹੀ ਨਹੀਂ ਕੀ ਪੰਜ ਸਾਲ 10 ਸਾਲ ਜੋ ਲੋਕਾਂ ਨੇ ਜੋ ਵਾਰੀ ਦਿੱਤੀ ਉਹ ਨਾੜੇ ਸੱਚੇ ਹਾਥੀ ਟਪਾਦੀ ਕਿਸੇ ਦਾ ਕੋਈ ਹਿੱਤ ਨਹੀਂ ਤੇ ਮੈਂ ਦੇਖ ਰਿਹਾ ਸੀ ਜੇ ਵੱਡੇ ਬਾਦਲ ਸਾਹਿਬ ਨਾ ਸਿਆਸੀ ਹੁੰਦੇ ਤੇ ਇਹਦੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੁੰਦਾ ਸੀ ਨਾ ਆਪੀਆਂ ਵੱਡੀਆਂ ਹੋਣੀ ਸੀ ਨਾ ਐਮਐਸਪੀ ਹੋਣੀ ਸੀ ਨਾ ਅਦਰ ਸਕੂਲ ਹੋਏ ਸੀ ਨਾ ਯੂਨੀਵਰਸਿਟੀ ਆਉਣੀ ਸੀ ਨਾ ਸੜਕਾਂ ਆਉਣੀ ਸੀ ਨਾ ਕਸੀਆਂ ਹੋਣੀਆਂ ਸੀ ਤੇ ਮੈਂ ਲੈਂਦਾ ਪਾਣੀ ਦਾ ਸਾਰਾ ਹਰਿਆਣੇ ਨੂੰ ਚਲੀ ਜਾਣਾ ਸੀ ਕੁਛ ਰਹਿਣਾ ਵੀ ਨਹੀਂ ਸੀ ਇੱਥੇ ਲੜਾਈ ਕਿਹਦੇ ਲਈ ਲੜਨੀ ਸੀ ਦੇਖੋ ਇੱਕ ਇਨਸਾਨ ਜਿਸ ਨੇ ਸਾਰੀ ਪੰਜਾਬ ਦੀ ਮੈਸੇਜ ਸਹੀ ਦੱਸਾਂ ਕਿਤੇ ਵੀ ਚਲੇ ਜਾ ਮੈਂ ਬੜੀ ਖੁਸ਼ ਹੁੰਦਾ ਕਿਤੇ ਮੈਨੂੰ ਜਾਨਣਾ ਹੁੰਨਾ ਮੈਂ ਨੋਟ ਕਰ ਦਵਾਂਗਾ ਉਹ ਸੜਕ ਦੇ ਕਰ ਗਏ ਇੱਧਰ ਦੇਖਿਆ ਬਾਪੂ ਜੀ ਮੈਂ ਬਾਲ ਸਾਹਿਬ ਨੇ ਆ ਸਰਕੂਲ ਬਾਲ ਸਾਹਿਬ ਨੇ ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚੱਲ ਜਾਓ ਕੱਲੀ ਉਹਨਾਂ ਦੀ ਨਿਸ਼ਾਨੀ ਦੇਖੂਗੀ ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦੇਖੂਗੀ ਆ ਹੁੰਦੀ ਹੈ ਸੇਵਾ ਆਈ ਕਾਰਨ ਜਿਹੜੇ ਇੱਕ ਇਨਸਾਨ ਪੰਜ ਵਾਲੂ ਕਮੰਡਰ ਮੈਂ ਬੜਾ ਖੁਸ਼ਕਿਸਮਤ ਹਾਂ ਮੈਂ ਉਹਨਾਂ ਦਾ ਬੇਟਾ ਇੱਕ ਬਹੁਤ ਵੱਡੀ ਚੁੰਗਵਾਰੀ ਵੀ ਹੈ ਦੇਖੋ ਜੋ ਬਾਦਲ ਸਾਹਿਬ ਨੇ ਜੋ ਉੱਤੇ ਰੇ ਲੀਕ ਫੇਲਦੀ ਹੈ ਉਹਨੂੰ ਮੈਂਟੇਨ ਕਰਨਾ ਬੜਾ ਔਖਾ ਹੈ ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ ਮੈਂ ਦੋ ਤਿੰਨ ਲਫ਼ਜ਼ ਦੱਸਣ ਉਹ ਇੱਕ ਨੈਸ਼ਨਲਿਸਟ ਸੀ ਇੱਕ ਸੈਟਲਰ ਸੀ ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਉਹ ਸਾਰਿਆਂ ਦੀ ਲੜਾਈ ਲੜਦੇ ਸੀ ਭਾਵੇਂ ਗਰੀਬ ਹੋਏ ਭਾਵੇਂ ਦੁਕਾਨਦਾਰ ਹੋਏ ਭਾਵੇਂ ਕਿਸਾਨ ਹੋਏ ਭਾਵੇਂ ਇੰਡਸਟਰੀਸਟ ਹੋਏ ਸਾਰੇ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਸੋ ਮੈਂ ਕਹਿਣਾ ਚਾਹੁੰਦਾ ਹੈ ਉਹਨਾਂ ਦੀ ਪਛੋਤੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਕਿਸਾਨ ਤੇ ਅਮਨ ਸ਼ਾਂਤੀ ਰੱਖਣਾ ਤੁਹਾਨੂੰ ਪਤਾ ਹੈ ਯਮਨ ਸ਼ਾਂਤੀ ਰਹੂਗੀ ਤੇ ਭਾਈਚਾਰਾ ਸਾਨੂੰਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਅਕਾਲੀ ਦਲ ਦੇ ਮੈਂ ਵਾਅਦਾ ਕਰਦਾ ਉਹੀ ਸੋਚ ਅਕਾਲੀ ਦਲ ਦੀ ਅੱਜ ਵੀ ਰਹੂਗੀ ਸਾਡੇ ਵਾਸਤੇ ਅਕਾਲੀ ਦਲ ਵਾਸਤੇ ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਕਿਸਾ ਲੈਣ ਨੂੰ ਜੇ ਕੋਈ 50% ਲੈਣਾ ਪਏ ਪੰਥ% ਲੈਣਾ ਪਏ ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ ਮੇਰੇ ਖੇਤਾਂ ਦਾ ਕੀ ਬਣੂ ਉਹਨਾਂ ਉੱਤੇ ਸਾਰਾ ਕੁਝ ਕੌਮ ਸੀ ਤੇ ਪੰਜਾਬ ਸੀ ਐ ਕਰਕੇ ਮੈਂ ਵਾਦਾ ਕਰਦਾ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ ਖਰਸਾ ਪੰਥ ਦੀ ਪ੍ਰੈਸਟੀਜ ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਕਾਲੀ ਦਲ ਦੀ ਪ੍ਰਤੀਸ਼ਠਾ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ। ਨਾਂ ਮੈਂ ਤਾਂ ਕੀਤਾ ਤੇ ਨਾਖ ਦੇ ਕਰਾਂਗਾ। ਥੋੜੇ ਸਾਹਿਆਂ ਦਾ ਸਾਥ ਚਾਹੀਦਾ ਹੈ। ਮੈਂ ਇਹ ਨਾ ਕਹਿ ਸਕਦਾ। ਅਕਾਲੀ ਦਲ ਕੋਲੇ ਹਿੰਮਤ ਹੈ, ਕਾਲੀ ਦਲ ਕੋਲੇ ਜੋ ਜਜ਼ਬਾ ਹੈ। ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਹੈ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਮੈਂ ਇਹ ਨਾ ਕਹਿਣਾ ਚਾਹੁੰਦਾ। ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਜੋ ਹਾਲਾਤ ਪੰਜਾਬ ਦੇ ਬਣ ਗਏ ਐ ਕਿਤੇ ਕਿਤੇ ਡਰ ਲੱਗਦਾ ਹੈ ਜੇ ਗਲਤੀ ਫਿਰ ਤੋਂ ਹੋ ਗਈ ਕੋਈ ਹੋਰ ਆ ਗਿਆ ਆ ਜਿਹੜੇ ਮੈਂ ਨਾਲ ਲਿਖੇ ਸੀ 5 30 ਸਾਲ ਫਿਰ 35 ਸਾਲ ਹੋ ਜਾਣਗੇ ਫਿਰ 40 ਸਾਲ ਹੋ ਜਾਣਗੇ ਆ ਡਬੋਦੇ ਰਗੇ ਸਾਰੇ ਆ ਸਾਰੇ ਕਲੇਮ ਨਾਂ ਦੇ ਮਿਨਿਸਟਰ ਰਹੇ ਆ ਆ ਪੰਜਾਬ ਦੇ ਲੋਕਾਂ ਦੇ ਮਿਨਿਸਟਰ ਨਹੀਂ ਸੀ ਆ ਸੇਵਾ ਕਰਨ ਵਾਸਤੇ ਨਹੀਂ ਸੀ ਅਕੱਲੇ ਰਾਜ ਕਰਨਾ ਵਾਸਤੇ ਆਇਆ ਕਿਨਾਂ ਵਾਸਤੇ ਰਾਜ ਕਰਨਾ ਪ੍ਰਾਇਰੀਟੀ ਹੈ ਸੇਵਾ ਕਰਨਾ ਨਹੀਂ ਤਾਂ ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਇਹਦੇ ਬਾਜੋ ਜਿਹੜਾ ਸਟੈਚੂ ਬਣਾਇਆ ਹੈ ਉਹਦਾ ਆਪਾਂ ਕਰਾਂਗੇ ਐਸੀ ਜਗ੍ਹਾ ਤੇ ਕੋਸ਼ਿਸ਼ ਕਰਨਗੇ ਅਗਲੇ ਸਾਲ ਜਾਂ ਡੇਢ ਸਾਲ ਦੇ ਅੰਦਰ ਇੱਕ ਬਹੁਤ ਵੱਡਿਆ ਮਿਊਜ਼ੀਅਮ ਬਣਾਇਆ ਜਾਏ ਜਿਹੜਾ ਉਹਨਾਂ ਦਾ ਜੀਵਨ ਬਾਰੇ ਸਾਰਾ ਜੀਵਨ ਕਿਵੇਂ ਰਿਹਾ ਕਿਥੋਂ ਸ਼ੁਰੂ ਹੋਇਆ ਕੀ ਉਹਨਾਂ ਦੀ ਸੋਚ ਸੀ ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ ਤੇ ਦਿਖਾਵਾਂਗੇ ਤੇ ਅਸੀਂ ਜਿਹੜੇ ਵਿਰਾਸਤ ਸਿੰਘ ਖਾਲਸਾ ਬਣਾਇਆ ਉਹ ਹੀ ਬੰਦੇ ਨਾਲ ਅਸੀਂ ਗੱਲ ਕੀਤੀ ਹੈ ਉਹੀ ਇੱਥੇ ਬਣਾਊਗਾ ਤੇ ਫਿਰ ਮੈਂ ਸਾਰੀ ਸੰਗਤ ਦਾ ਸਾਰੇ ਮੋਹਤਰਾਂ ਦਾ ਸਾਰੀ ਪਾਰਟੀਆਂ ਦੇ ਲੀਡਰ ਆਏ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਹਲਸਾਬ ਦੇ ਜਣਦੇ ਆਟੇ ਤੁਸੀਂ ਸਾਡੇ ਵਿੱਚ ਉਹਨਾਂ ਅਦਾਸ ਵਿੱਚ ਸ਼ਾਮਿਲ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਕ ਬੇਨਤੀ ਕਰਦਾ ਇਹਦੇ ਬਾਅਦ ਆਪਾਂ ਉਹ ਸਟੈਚੂ ਤੇ ਜਾਵਾਂਗੇ ਉਹਨੂੰ ਦੇਖਤ ਕਰਕੇ ਫਿਰ ਲੰਚ ਆਪਣਾ ਲੰਗਰ ਫਿਰ ਆ ਦੇਖ ਲੰਗਰ ਦੇ ਬਾਅਦ ਤੇ ਉਹਦੇ ਬਾਅਦ ਉੱਥੇ ਉਹਦੇ ਬਾਅਦ ਫਿਰ ਲੰਗਰ ਤਿਆਰ ਹੈ ਸਾਰੇ ਛੱਕੇ ਜਾਇਓ ਵਾਇੰਡੂ ਜੀ ਕਾ ਖਾਲਸਾ ਵਾਇੰਡੂ ਜੀ ਕੀ ਫਤਿਹ